ਮਗਰ ਮੈਂ ਭੱਜਿਆ ਉਹਦੇ।
ਹਾਂ, ਬੱਸ ਸਟੈਂਡ ਉਹ ਪੜੀ ਵੱਲ ਨੱਠਿਆ ਫਿਰ ਉੱਪਰ ਨੂੰ।
ਉਹ ਟੱਪ ਗਿਆ, ਲੈਣ ਟੱਪ ਗਿਆ।
ਉਹ ਫਿਰ ਹੁਣ ਉਦਾਂ ਪਤਾ ਲੱਗ ਜੂਗਾ ਨਾ, ਏਟੀਐਮ ਵਾਲੇ ਉਹਨਾਂ ਦੇ ਕੈਮਰੇ ਵੀ ਹੈਗੇ ਬੱਸ ਸਟੈਂਡ ਵਾਲੇ।
ਕੈਮਰੇ ਆਹ ਤਾਂ ਲੱਗੇ ਹੋਏ ਜੀ ਇੱਧਰ।
ਸ਼੍ਰੀ ਅਨੰਦਪੁਰ ਸਾਹਿਬ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਅਤੇ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਸ੍ਰੀ ਅਨੰਦਪੁਰ ਸਾਹਿਬ ਦੀ ਪੁੱਡਾ ਮਾਰਕੀਟ ਦਾ ਹੈ, ਜਿੱਥੇ ਕਰੀਬ ਚੋਰਾਂ ਵੱਲੋਂ ਦੁਕਾਨ ਦੀ ਛੱਤ ਤੋਂ ਦੋ ਅਤੇ ਏਟੀਐਮ ਦੀ ਛੱਤ ਉੱਤੋਂ ਇੱਕ ਏਸੀ ਚੋਰੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਾਰਕੀਟ ਵਿੱਚ ਰਾਤ ਦੇ ਸਮੇਂ ਤੈਨਾਤ ਚੌਕੀਦਾਰ ਨੇ ਦੱਸਿਆ ਕਿ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਉਹਨਾਂ ਨੂੰ ਛੇੜੇ ਦੀ ਆਵਾਜ਼ ਸੁਣੀ ਤਾਂ ਇੱਕ ਵਿਅਕਤੀ ਭੱਜਦਾ ਹੋਇਆ ਨਜ਼ਰ ਆਇਆ। ਉਹ ਭੱਜਦਾ ਹੋਇਆ ਬੱਸ ਸਟੈਂਡ ਅਤੇ ਅੱਗੇ ਰੇਲਵੇ ਪਟੜੀ ਵੱਲ ਨੂੰ ਲੰਘ ਗਿਆ। ਉਸ ਨੇ ਪਿੱਛਾ ਕੀਤਾ, ਮਗਰ ਉਹ ਹਨੇਰੇ ਦਾ ਸਹਾਰਾ ਲੈ ਕੇ ਭੱਜ ਗਿਆ। ਅਣਪਛਾਤਾ ਵਿਅਕਤੀ ਭੱਜਦਾ ਹੋਇਆ ਬੱਸ ਸਟੈਂਡ ਦੇ ਸੀਸੀਟੀਵੀ ਕੈਮਰੇ ਵਿੱਚ ਦਿਖਾਈ ਦਿੱਤਾ। ਉਸਨੇ ਉਸਨੇ ਦੱਸਿਆ ਕਿ ਜਦੋਂ ਬਾਅਦ ਵਿੱਚ ਦੇਖਿਆ ਤਾਂ ਏਟੀਐਮ ਦੀ ਛੱਤ ਉੱਤੇ ਲੱਗਾ ਇੱਕ ਏਸੀ ਅਤੇ ਨਾਲ ਵਾਲੀ ਦੁਕਾਨ ਦੀ ਛੱਤ ਉੱਤੋਂ ਦੋ ਏਸੀ ਚੋਰੀ ਸਨ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਵੱਲੋਂ ਆ ਕੇ ਮੌਕਾ ਦੇਖਿਆ ਗਿਆ ਅਤੇ ਜਾਂਚ ਸ਼ੁਰੂ ਕਰ ਦਿੱਤੀ। ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕੀਤੀ ਕਿ ਉਹ ਹੋ ਰਹੀ ਹੈ ਚੋਰੀ ਦੀਆਂ ਵਾਰਦਾਤਾਂ ਤੇ ਨਕੇਲ ਕੱਸੇ। ਆਓ ਸੁਣਦੇ ਹਾਂ ਚੋਰੀ ਦੀ ਵਾਰਦਾਤ ਬਾਰੇ ਤੈਨਾਤ ਚੌਕੀਦਾਰ ਅਤੇ ਦੁਕਾਨਦਾਰ।
ਸਾਰੇ ਯਾਤਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਤੋਂ ਨੰਗਲ ਆਉਣ ਵਾਲੀ ਬੱਸ ਨੰਬਰ ਉਨੱਤੀ ਗਿਆਰਾਂ ਨੌ ਵੱਜ ਕੇ ਅਠੱਤੀ ਮਿੰਟ। ਧੰਨਵਾਦ।
ਸਾਰੇ ਯਾਤਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਹੁਸ਼ਿਆਰਪੁਰ ਤੋਂ ਆਉਣ ਵਾਲੀ ਬੱਸ ਨੰਬਰ ਤਿੰਨ ਛੇ ਜ਼ੀਰੋ ਸੱਤ ਦਸ ਵੱਜ ਕੇ ਤੇਤੀ ਮਿੰਟ ਤੇ।
ਤਾਰਾਂ ਵੀ ਐ ਉੱਥੋਂ ਦੀ ਸੈਂਟਰ 'ਚ।
ਧੰਨਵਾਦ। ਸਾਰੇ ਯਾਤਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਾੜਸਾ ਤੋਂ ਲੁਧਿਆਣਾ ਆਉਣ ਵਾਲੀ ਬੱਸ ਨੰਬਰ ਚੁਰਾਸੀ ਸਤਾਹਠ ਕਾਊਂਟਰ ਨੰਬਰ ਚਾਰ ਦਸ ਵੱਜ ਕੇ ਛੱਤੀ ਮਿੰਟ ਤੇ।
ਤੇ ਤਾਰਾਂ ਤੂਰਾਂ ਪੱਟੀ।
ਆ ਮਰੋੜ ਕੇ ਆ ਮਰੋੜ ਕੇ ਤਾਰਾਂ ਕੱਟੀਆਂ ਇੱਥੋਂ ਦੇ ਆਈ ਉਹਨੇ ਤਾਰਾਂ ਕੱਟੀਆਂ ਦੇਖੋ, ਆਮ ਬੰਦਾ ਹੱਥ ਨਹੀਂ ਲਾ ਸਕਦਾ। ਉਹੀ ਗੱਲ।
ਧੰਨਵਾਦ। ਸਾਰੇ ਯਾਤਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਤੋਂ ਨੰਗਲ ਆਉਣ ਵਾਲੀ ਬੱਸ ਨੰਬਰ ਉਨੱਤੀ ਸੋਲਾਂ ਗਿਆਰਾਂ ਵੱਜ ਕੇ ਤੇ।
ਆ ਵੀ ਪੱਟਿਆ ਬਈ। ਨਹੀਂ, ਇਹ ਤਾਂ ਹੁਣ ਤਾਰ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਮਰ ਸਿੰਘ।
ਤੇ ਕੀ ਵਾਰਦਾਤ ਹੋਈ ਰਾਤੀ?
ਬਾਰਾਂ ਤੇ ਹੋਈ, ਮੈਂ ਜਿਹਦਾ ਗੇੜਾ ਮਾਰ ਕੇ ਆਇਆ, ਮੈਂ ਆ ਕੇ ਬੈਠਿਆ। ਜਿਸ ਵੇਲੇ ਮੈਨੂੰ ਉਹਦੀ ਆਵਾਜ਼ ਪੈਸ਼ ਆਵਾਜ਼ ਆਈ ਉਹਦੀ ਪੈਰਾਂ ਦੀ ਤਾਰ ਕੱਟੀ, ਮੈਂ ਉਹਦੇ ਮਗਰ ਭੱਜਿਆ। ਫਿਰ ਭੱਜੇ ਦੇ ਮਾਰ ਵਿੱਚ ਪਿਛਲੇ ਮਾਰਗ ਵਿੱਚੋਂ ਨਿਕਲ ਕੇ ਬੱਸ ਸਟੈਂਡ ਦੇ ਕਹਿੰਦੇ ਲਾਈਨ ਟੱਪ ਗਏ ਉਹ। ਉਹਦੇ ਬਾਅਦ ਜਦੇ ਮੈਂ ਜਿੱਦਾਂ ਆਵਾਜ਼ਾਂ ਮਾਰਦਾ ਗਿਆ ਵੀ ਵੀ ਫੜੋ ਫੜੋ ਫੜੋ, ਚੋਰ ਆ ਚੋਰ ਆ ਚੋਰ ਆ। ਫਿਰ ਜਿਹੜੇ ਜੋ ਪਰਚੀਆਂ ਕੱਢਦੇ ਆ ਬੱਸ ਸਟੈਂਡ ਦੇ, ਪਰਚੀਆਂ ਕੱਢਦੇ ਆਪਣੀਆਂ ਮੋਟਰਸਾਈਕਲ ਦੀਆਂ, ਉਹ ਬੰਦੇ ਉੱਠੇ। ਮੈਂ ਕਿੱਧਰ ਨੂੰ ਗਿਆ? ਕਹਿੰਦੇ ਇਹ ਇਹ ਲਾਈਨ ਟੱਪ ਗਿਆ। ਫਿਰ ਮੈਂ ਉਹਦੇ ਮਗਰ ਲਾਈਨ ਮਗਰ ਗਿਆ ਤੇ ਹੁਣ ਉਹ ਮੁੰਡਾ ਖੁੰਡਾ ਭੱਜ ਲਿਆ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਸਾਢੇ ਬਾਰਾਂ ਦੇ ਲਗਭਗ ਹੈ, ਬਾਰਾਂ ਵੀਹ, ਸਾਢੇ ਬਾਰਾਂ ਇੰਨੇ ਇੰਨੇ ਟਾਈਮ ਹੈ। ਉਹਦੇ ਮਗਰ ਭੱਜਿਆ, ਪਿੱਛੇ ਕੈਮਰੇ ਲੱਗੇ ਪਏ ਆ, ਕੈਮਰੇ 'ਚ ਗਿਆ ਉਹ।
ਕਿੰਨੇ ਬੰਦੇ ਤੇ ਜੀ?
ਕੱਲਾ, ਪਿੱਛੇ ਉਹਦੇ ਪਿੱਠੂ ਲੱਗਿਆ ਵਾ ਕਾਲੇ ਰੰਗ ਦਾ ਤੇ ਡਰੈਸ ਵੀ ਕਾਲਾ ਪਾ ਬਣਾ ਆਪਣਾ।
ਇਹ ਕਿੰਨੀਆਂ ਕੁ ਦੁਕਾਨਾਂ 'ਚ ਹੋਈ ਜੀ ਚੋਰੀ?
ਇਹ ਨਹੀਂ ਮੈਨੂੰ ਪਤਾ ਜੀ, ਕਹਿੰਦਾ ਮੇ- ਮੇਰੇ ਕੋਲ ਤੇ ਇਹੀ ਤਾਰ ਕੱਟੀ ਹੋਈ ਸਾਹਮਣੇ।
ਠੀਕ ਦਿਓ। ਰਾਤ ਜਾਂ ਤੁਹਾਡੇ ਚੋਰੀ ਹੋਈ, ਤੁਸੀਂ ਪੁਲਿਸ ਨੂੰ ਹੀ ਸੂਚਨਾ ਦਿੱਤੀ ਜੀ?
ਹਾਂ, ਪੁਲਿਸ ਨੇ ਦਿੱਤੀ ਨਾ।
ਤੇ ਆਈ ਪੁਲਿਸ ਉਸ ਤੋਂ ਬਾਅਦ ਜੀ?
ਪੁਲਿਸ ਆ ਗਈ ਜੀ।
ਤੇ ਕੋਈ ਕਾਰਵਾਈ ਕੀਤੀ ਪੁਲਿਸ ਨੇ ਉਸ ਤੋਂ ਬਾਅਦ?
ਪੁਲਿਸ ਆ ਕੇ ਦੇਖ ਕੇ ਮੈਂ ਮੁੱਕਾ ਨੂੰ ਦਿਖਾਤਾ, ਮੈਂ ਦੱਸਤਾ ਵੀ ਇੱਕ ਐਸਾ ਬੰਦਾ ਭੱਜਿਆ, ਕੈਮਰੇ ਭੱਜ ਕੇ ਗਿਆ, ਉਹਦੇ ਮਗਰ ਮੈਂ ਭੱਜਿਆ ਪਤਾ ਵੀ ਭੱਜੇ ਦੇ ਸਾਰ ਜਿਸੇ ਮੈਂ ਬੱਸ ਸਟੈਂਡ ਦੇ ਮਗਰ ਭੱਜਿਆ, ਮੈਂ ਰੌਲਾ ਪਾਉਂਦਾ ਗਿਆ ਵੀ ਚੋਰ ਹੈ ਚੋਰ ਹੈ ਚੋਰ ਹੈ ਚੋਰ ਹੈ। ਤੇ ਮੂਹਰੇ ਜਿਹੜੇ ਬੱਸ ਸਟੈਂਡ ਤੇ ਪਰਚੀਆਂ ਪੁਰਚੀਆਂ ਕਰਦੇ ਸੀ ਮੋਟਰਸਾਈਕਲ ਦੀਆਂ, ਉਹ ਬੰਦੇ ਉੱਠ ਕੇ ਬਾਹਰ ਨਿਕਲੇ। ਮੈਂ ਕਿਹਾ ਤੂੰ ਅੱਗੇ ਫੜੇ ਲੈਂਦੇ ਨੂੰ, ਕਹਿੰਦੇ ਭੱਜ ਲਿਆ, ਕਹਿੰਦੇ ਅਸੀਂ ਲੇਟ ਉੱਠੇ ਕਹਿੰਦੇ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਗੌਰਵ ਹੈ ਜੀ।
ਤੇ ਕੀ ਵਾਰਦਾਤ ਹੋਈ ਜੀ ਰਾਤ?
ਰਾਤ ਮੈਨੂੰ ਥੋ- ਸਵੇਰੇ ਹੀ ਫੋਨ ਆਇਆ ਸੀ ਪ੍ਰਧਾਨ ਜੀ ਦਾ, ਉਹ ਕਹਿੰਦੇ ਵੀ ਦੁਕਾਨ 'ਤੇ ਜਾਓ, ਤੁਹਾਡੇ ਦੋਨੋਂ ਏਸੀ ਪੱਟੇ ਗਏ ਆ। ਜਦ ਮੈਂ ਉੱਪਰ ਆਇਆ ਤਾਂ ਦੇਖਿਆ ਕੰਪਰੈਸ਼ਰ ਮੇਰੇ ਦੋਨੋਂ, ਦੋ ਮੇਰੇ ਅਤੇ ਇੱਕ ਏਟੀਐਮ ਵਾਲਿਆਂ ਦਾ ਨਾਲ ਦਿਆਂ ਦਾ, ਤਿੰਨੇ ਮੈਂ ਉੱਪਰ ਜਾ ਕੇ ਦੇਖਿਆ ਖਾਲੀ ਕੀਤੇ ਹੋਏ ਸੀਗੇ ਚੋਰਾਂ ਨੇ।
ਤੇ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਬਸ ਹੁਣ ਫਿਰ ਮੈਂ ਆ ਕੇ ਇਹ ਮੈਂ ਅੰਕਲ ਜੀ ਨੂੰ ਪੁੱਛਿਆ, ਕਹਿੰਦੇ ਸਾਢੇ ਕੁ ਬਾਰਾਂ ਵਜੇ ਦੀ ਗੱਲ ਹੈ, ਬਾਰਾਂ ਸਾਢੇ ਬਾਰਾਂ ਵਜੇ ਦੇ ਕਰੀਬ ਹੋਈ ਹੈ ਚੋਰੀ ਇਹ।
ਠੀਕ ਹੈ। ਆਏ ਕਿਸ ਪਾਸੇ ਤੋਂ ਜੀ ਚੋਰ?
ਇਹ ਹਜੇ ਕੁਛ ਨਹੀਂ ਪਤਾ ਜੀ, ਹਜੇ ਮੈਂ ਕੈਮਰੇ ਲਗਾਏ ਆ ਅਤੇ ਪਿੱਛੇ ਦੁਕਾਨਾਂ ਹੈਗੀਆਂ ਹਜੇ ਬੰਦ, ਜਦ ਇਹ ਖੁੱਲ੍ਹਣਗੀਆਂ ਫਿਰ ਇਹਨਾਂ ਦੇ ਕੈਮਰੇ ਚੈੱਕ ਕਰਵਾਊਂਗਾ।
ਕਿੰਨੇ ਕੁ ਬੰਦੇ ਤੇ ਜੀ?
ਪਤਾ ਨਹੀਂ ਜੀ ਇਹਦੇ ਬਾਰੇ ਹਜੇ ਕੁਛ ਨਹੀਂ ਨੌਲੇਜ।
ਅੱਛਾ, ਪੁਲਿਸ ਨੂੰ ਸੂਚਨਾ ਦਿੱਤੀ ਕੋਈ?
ਨਹੀਂ, ਬਸ ਹੁਣ ਮੈਂ ਜਾ ਰਿਹਾ, ਮੈਂ ਆ ਕੇ ਦੇਖਿਆ ਸੀ, ਮੈਂ ਕਿਹਾ ਚਲੋ ਮੈਂ ਹੁਣ ਮਾਰਕੀਟ ਵਾਲੇ ਇਕੱਠੇ ਹੋਏ ਸੀਗੇ, ਫਿਰ ਉਹ ਕਹਿੰਦੇ ਆਪਾਂ ਚੱਲਦੇ।
ਸ਼ਹਿਰ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਜੀ, ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਬਸ ਕਹਿ ਰਹੇ, ਇਹ ਆਪ ਕਹਿ ਰਹੇ ਸੀਗੇ, ਕਹਿੰਦੇ ਉਹਨਾਂ ਨੇ ਆ ਕੇ ਦੇਖਿਆ, ਉਹਨਾਂ ਨੇ ਇੱਕ ਵਾਰ ਵੀ ਫੋਨ ਵੀ ਨਾ ਕੀਤਾ ਵੀ ਆ ਕੇ ਦੁਕਾਨਦਾਰ ਨੂੰ ਦੱਸੀਏ ਵੀ ਤੁਹਾਡੇ ਚੋਰੀ ਹੋਈ ਹੈ। ਪੁਲਿਸ ਵੀ ਆਈ ਸੀਗੀ ਰਾਤ ਨੂੰ, ਇਹ ਕਹਿ ਰਹੇ ਸੀਗੇ ਵੀ ਪੁਲਿਸ ਆਈ ਹੈ।
ਪੁਲਿਸ ਬੁਲਾਈ ਮੈਂ, ਪੁਲਿਸ
ਅੱਛਾ,
ਮੈਨੂੰ ਕਿਸੇ ਦਾ ਫੋਨ ਨਹੀਂ ਆਇਆ, ਨਾ ਕਿਸੇ ਚੌਂਕੀਦਾਰ ਦਾ ਫੋਨ ਆਇਆ, ਨਾ ਮੈਨੂੰ ਪ੍ਰਸ਼ਾਸਨ ਦਾ ਫੋਨ ਆਇਆ ਕਿਸੇ ਦਾ।
ਬੁਲਾਈ।
ਠੀਕ।
ਕੱਲ੍ਹ।